ਲੈ ਸੱਜਣੋ, ਪਿੰਡ ਕਾਨੇ ਕਾ ਤੋਂ ਨਾ ਇੱਕ ਵੀਡੀਓ ਲੱਗਿਆ ਸ਼ੂਟ ਕਰਨ, ਬਾਈ ਕੋਲੋਂ ਦੋ ਮੋਰਾ ਦੇ ਝੋਟੀਆਂ ਤੇ ਇੱਕ ਸੱਜਣੋਂ ਦਿਖਾ ਦਾਂਗੇ ਬੂਰੀ ਬਹੁਤ ਕਮਾਲ ਦੀ। ਤਿੰਨ ਝੋਟੀਆਂ ਦਿਖਾਵਾਂਗੇ ਅੱਜ, ਤਿੰਨੇ ਗੱਬਣ ਨੇ, ਪਰ ਮੰਨ ਲਓ ਇਹ ਵੀ ਅਸਲ ਚੀਜ਼ਾਂ ਹੀ ਨੇ ਤਿੰਨੇ। ਤੇ ਆ ਜਾ ਲੱਭੀ, ਲਿਆ ਕੈਮਰਾ ਉਰਲੇ ਬੰਨੇ। ਪਿੰਡ ਕਾਨੇ ਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਤੇ ਕਮਾਲ ਤੋਂ ਕਮਾਲ ਦੀਆਂ ਝੋਟੀਆਂ ਦਿਖਾ ਦਾਂਗੇ। ਤਸੱਲੀ ਦਾ ਤੁਹਾਡਾ ਫਰਜ਼ ਹੈ ਤੇ ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਦੂੰਗਾ, ਰੇਟ ਵੀਡੀਓ 'ਚ ਹੀ ਕਰਾ ਦੂੰਗਾ। ਆ ਜਾ ਚੋਬਰਾ, ਹੋਰ ਕਿਵੇਂ ਆ?
ਆ ਗਈ। ਵਧੀਆ ਜੀ, ਜਮਾ ਜੀ।
ਚੜ੍ਹਦੀ ਕਲਾ। ਨਾਮ ਤੇ ਨੰਬਰ ਬੋਲ ਦਿਓ।
ਨਾਮ ਹਰਜਿੰਦਰ ਸਿੰਘ ਵੀਰੇ, ਨੰਬਰ ਸਤੱਤਰ ਦਸ ਸਤੱਤਰ ਤਰਾਨਵੇਂ ਇਕਾਨਵੇਂ।
ਸਤੱਤਰ ਦਸ ਤਰਾਨਵੇਂ ਇਕਾਨਵੇਂ ਨਾ।
ਸਤੱਤਰ ਹਾਂਜੀ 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 ਵੀਰੇ।
ਸ਼ੁਰੂਆਤ ਆ ਬੂਰੀ ਤੋਂ ਕਰ ਲਈ। ਆ ਮਾਰ ਮਾਰ ਲੱਭੀ ਕੈਮਰਾ, ਇਹਦੇ ਫੇਸ ਤੇ ਮਾਰ ਦੇ ਕੈਮਰਾ, ਇਹ ਇੱਥੋਂ ਕਰਾ ਦੇ ਚੈੱਕ ਪਹਿਲਾਂ। ਸਿੰਗੀ ਸੁੰਗੀ ਬੰਦ ਆ ਗਈ ਤੇ ਆ ਗਈ ਤੇਲੀਆ ਬੂਰੀ, ਤੇ ਕੱਦ ਕਹੂੰਗਾ ਫੁੱਲ ਵੱਡੀਆਂ ਜੀ ਆ ਗਿਆ ਨਾ।
ਹਾਂ, ਪਹਿਲਣ ਕੱਟੀ ਆ ਵੀਰੇ।
ਆਇਆ ਸੰਦੀਪ, ਤੋੜ ਦੇ ਖੋਲ ਕੇ। ਸੂਆ ਪਹਿਲਾ, ਕਿੰਨੇ ਦਿਨ ਕੱਢਦੀ ਆ?
ਹਾਂਜੀ, ਦਿਨ ਕੱਢ ਜੂ ਵੀਰੇ ਦਸ ਤੋਂ ਪੰਦਰਾਂ, ਪੰਦਰਾਂ ਦਿਨ।
ਦਸ ਤੋਂ ਦਸ ਤੋਂ ਪੰਦਰਾਂ ਦਿਨ।
ਹਾਂਜੀ ਵੀਰੇ।
ਤੇ ਦੰਦਾਂ 'ਚ ਕਿਵੇਂ ਆ?
ਚਾਰ ਦੰਦ ਵੀਰੇ, ਚੌਗੀ।
ਚੌਗੀ ਆ। ਦਸ ਦਿਨ ਬਾਈ ਕਹਿੰਦਾ ਘੱਟ ਤੋਂ ਘੱਟ ਕੱਢ ਦੂ, ਤੇ ਵੱਡੀ ਇਹ ਮੰਨ ਲਿਓ ਮੰਨ ਲਓ ਵੀ ਫੁੱਲ ਵੱਡੀਆਂ 'ਚ ਹੀ ਆ ਗਈ। ਥਣ ਸਿੰਗਲ ਚਾਰ ਨੇ, ਚੌਗੀ ਕੱਟੀ। ਮੇਰਾ ਖਿਆਲ ਆ ਬੂਰੀ ਐਡੀ ਬਹੁਤ ਘੱਟ ਨਿਕਲਦੀ ਆ ਨਾ।
ਹਾਂਜੀ ਹਾਂਜੀ ਵੀਰੇ।
ਆ ਜਿਹੜੇ ਹਿਸਾਬ ਨਾਲ ਇਹਦਾ ਕੱਦ ਕਾਠ, ਮੈਂ ਕਹੂੰਗਾ ਵੀ ਫੁੱਲ ਵੱਡੀਆਂ 'ਚ ਹੀ ਹੈ। ਆ ਜਾ ਆ ਜਾ, ਲੈ ਆ ਲਿਆ ਬੋਝ ਕੇ। ਇੱਥੋਂ ਲੱਭੀ ਥਣ ਲੇਵਾ ਕਰਾ ਦੀ ਜਾਂ ਇੱਕ ਗਾਂਹਲੇ ਬੰਨਿਓ। ਤੇ ਆਰਡਰ ਮੈਂ ਇਹ ਕਹੂੰਗਾ ਤੁਹਾਨੂੰ ਵੀ ਲੇਵਾ ਰੱਖੂਗੀ ਐਨ ਪੂਰਾ ਅਸਲ ਜਮਾ, ਉਹ ਲਫਾਫਾ ਜਿਹਾ ਨਹੀਂ ਰੱਖਦੀ ਜਿਵੇਂ ਕਹੀਏ ਥੱਲੋਂ ਬੜਾ ਟੁੱਟਮਾ ਜਾ।
ਹਾਂਜੀ ਹਾਂਜੀ, ਫਿਕਸ ਫਿਕਸ ਆਰਡਰ ਬਣਾਊਗੀ ਜੀ।
ਠੀਕ ਆ ਗੱਲ। ਇਹ ਇੱਥੋਂ ਇੱਥੋਂ ਮਾਰਨੀ ਲੱਭੀ ਕੈਮਰਾ। ਲੇਵਾ ਐਨ ਰੱਖੂ, ਠੋਸ ਜਿਹਾ ਲੇਵਾ ਰੱਖੂ, ਫਸਮਾ ਜਿਹਾ। ਤੇ ਵੱਡੀ ਮੈਂ ਇਹ ਕਹੂੰਗਾ ਤੁਹਾਨੂੰ ਵੀ ਵੱਡੀ ਆ ਗਈ ਫੁੱਲ ਉੱਤੋਂ।
ਹਾਂਜੀ
ਇਹ ਇੱਥੋਂ ਕਰਾ ਦੀ ਲੱਭੀ ਬਾਡੀ ਬੂਡੀ ਚੈੱਕ, ਤੇ ਉਰਲੇ ਬੰਨਿਓ ਸਾਈਡ ਤੋਂ ਕਰਾ ਦੀ ਚੈੱਕ। ਲੰਬੀ ਲੰਬੀ। ਕਿੰਨੇ ਦਿਨ ਦੱਸਿਆ ਇਹਦੇ ਬਾਈ?
ਦਿਨ ਵੀਰੇ ਦਸ ਤੋਂ ਪੰਦਰਾਂ ਦਿਨ ਕੱਢ ਜੂਗੀ।
ਦਸ ਤੋਂ ਪੰਦਰਾਂ ਦਿਨ। ਕਿੰਨਾ ਕੁ ਦੁੱਧ ਆਈਡੀਆ?
ਹਾਂਜੀ ਵੀਰੇ। ਦੁੱਧ ਦਾ ਆਈਡੀਆ ਸਟਾਰਟਿੰਗ ਹੋਊਗੀ ਕੱਟੀ ਤੇਰਾਂ ਕੁ ਪਲੱਸ ਚ।
ਤੇਰਾਂ ਕਿਲੋ ਤੋਂ ਨਾ।
ਹਾਂਜੀ, ਵੱਡੀ ਵੱਡੀ ਬਹੁਤ ਆ, ਬਾਕੀ ਮਾਂ ਦਾ ਰਿਕਾਰਡ ਵੀ ਚੰਗਾ ਨਾ ਇਹਦਾ।
ਤੇ ਬਾਕੀ ਹਾਂ ਬਾ ਠੀਕ ਹੈ ਗੱਲ, ਮਾਂ ਵੀ ਬੂਰੀ ਹੈ ਇਹਦੀ।
ਹਾਂ, ਮਾਂ ਵੀ ਬੂਰੀ ਆ ਵੀਰੇ।
ਠੀਕ ਹੈ ਗੱਲ। ਤੇ ਬਾਕੀ ਸੱਜਣੋ ਮੈਂ ਕਹਿਣਾ ਹੁੰਦਾ ਵੀ ਦੁੱਧ ਆ ਜਿਹੜਾ ਉਹ ਤੁਹਾਡੀ ਸੇਵਾ ਦਾ ਹੁੰਦਾ, ਤੇ ਇਹ ਪਹਿਲਣ ਸੂਣ ਵਾਲੀ ਹੈ, ਕਿਉਂਕਿ ਟਕੇ ਢੋਲ ਵਾਲਾ ਸਿਸਟਮ ਹੀ ਆ।
ਹਾਂਜੀ ਹਾਂਜੀ।
ਬਾਈ ਨੇ ਤੁਹਾਨੂੰ ਇੱਕ ਆਈਡੀਆ ਮਾਰਤਾ, ਅੱਗੇ ਮੈਂ ਕਹੂੰਗਾ ਤੁਹਾਡੀ ਸੇਵਾ ਦਾ, ਤੁਹਾਡੀ ਕੇਅਰ ਦਾ ਤੇ ਤੁਹਾਡੀ ਜੱਜਮੈਂਟ ਆ ਨਾ, ਉਹ ਮੈਂ ਕਹੂੰਗਾ ਆਪਣੇ ਨਾਲ ਵੀ ਜ਼ਿਆਦੇ ਆ ਜਿਹੜੇ ਭਰਾ ਦੇਖਦੇ ਆ।
ਹਾਂ ਹਾਂਜੀ ਹਾਂਜੀ। ਹਾਂ,
ਕਿੰਨੇ ਪੈਸੇ ਬਾਈ ਇਹਦੇ?
ਮੁੱਲ ਤਾਂ ਵੀਰੇ ਡੇਢ ਕਰਦੇ ਆ, ਇੱਕ ਪੰਤਾਲੀ ਦੇ ਦਾਂਗੇ।
ਹਾਂਜੀ, ਕਿੰਨੇ? ਇੱਕ ਪੰਤਾਲੀ ਦੀ ਅੱਜ ਇਹ ਝੋਟੀ ਆਪਾਂ ਚੌਗੀ ਬੂਰੀ ਦੇ ਦਾਂਗੇ ਹਨਾ।
ਦੇ ਦੇ ਦਾਂਗੇ। ਹਾਂਜੀ ਹਾਂਜੀ ਵੀਰੇ।
ਤੇ ਹੁਣ ਆ ਜਾ ਫਿਰ ਤੇਰੇ ਨਾਲ ਲੱਭੀ ਦੋ ਨੰਬਰ ਵਾਲੀ, ਤੇ ਇਹਦੀ ਬਾਡੀ ਬੂਡੀ ਕਰਾ ਦੇ ਚੈੱਕ ਕਰੋ। ਬਾਡੀ ਤੋਂ ਲਾ ਕੇ ਉੱਤੋਂ ਲਾ ਕੇ ਐਨ ਮਾਰਨੀ ਲੇਵੇ ਤੱਕ ਕੈਮਰਾ, ਤਸੱਲੀ ਕਰਾ ਦੀ ਜਮਾਂ। ਇਹ ਇੱਥੋਂ ਦਿਖਾ ਦੇ। ਸਾਈਡ ਸੂਟ ਤਾਂ ਨਹੀਂ ਰੱਖਦੀ?
ਨਾ ਨਾ ਵੀਰੇ, ਪੂਰਾ ਵੀ ਨਹੀਂ ਬੈਠੀ ਉੱਠੀ ਝੋਟੀ।
ਠੀਕ ਹੈ ਗੱਲ। ਉਹ ਪਲ ਪੁਲ ਹੋਊਗੀ।
ਹਾਂ ਹਾਂ ਭਲਾ।
ਠੀਕ ਹੈ ਗੱਲ। ਤੋਰ ਚੋਬਰਾ ਖੋਲ ਕੇ। ਆ ਸਰੀਰ ਸਰੂਰ ਤਾਂ ਬੜਾ ਤਕੜਾ ਨਾ, ਸਾਂਭ ਸੂਮ ਕਹੀ ਲਈ ਬਾਹਲੇ ਸ਼ੌਂਕ ਨਾਲ ਕਰੀ ਹੋਈ ਆ।
ਹਾਂਜੀ ਹਾਂਜੀ ਵੀਰੇ।
ਤੇ ਇੱਥੋਂ ਲੱਭੀ ਥਣ ਲੇਵੇ ਤੇ ਮਾਰਦੀ ਕੈਮਰਾ। ਥਣ ਮੈਂ ਇਹ ਕਹੂੰਗਾ ਵੀ ਦੂਰਾ ਲੱਗਿਆ, ਇੱਥੋਂ ਮਾਰਦੀ ਫੇਸ ਤੇ ਕੈਮਰਾ, ਤਸੱਲੀ ਕਰਾ ਦੀ।
ਛੇ ਦੰਦ ਆ ਵੀਰੇ, ਛਿੱਗੀ, ਦੂਜਾ ਸੂਆ।
ਛਿੱਗੀ, ਸੂਆ ਦੂਜਾ, ਦੰਦੋਂ ਛਿੱਗੀ। ਤੇ ਲੈ ਚੱਲ ਚੋਬਰਾ ਇਧਰਲੇ ਬੰਨੇ। ਤੇ ਬਾਡੀ ਬੂਡੀ ਦਾ ਬਾਹਲੀ ਆਸਲਾ ਹਨਾ, ਚੜਾਈ ਵਾਲਾ ਸਰੀਰ ਆ ਗਿਆ, ਤੇ ਉਦਾਂ ਹੀ ਚੜਾਈ ਵਾਲਾ ਕਹੂੰਗਾ ਲੇਵਾ ਲੱਗਿਆ।
ਹਾਂ ਹਾਂ, ਜਮਾਂ ਅਸਲ।
ਕਿੰਨੇ ਦਿਨ ਕੱਢ ਦੂਗੀ?
ਦਿਨ ਕੱਢ ਦੂਗੀ ਵੀਰੇ, ਹਫਤਾ ਪੰਜ ਚਾਰ ਦਿਨ ਤਾਂ ਲਿਜਾ ਸਕਦੀ ਆ, ਹਫਤੇ ਲਗਭਗ।
ਹਾਂ, ਪੰਜ ਤੋਂ ਸੱਤ ਦਿਨ।
ਸੱਤ ਦਿਨ। ਹਾਂ, ਪਹਿਲਾਂ ਦਾ ਦੱਸਿਆ ਵੀਰੇ ਬਾਰਾਂ ਤੋਂ ਪਲੱਸ ਪਲੱਸ ਚੱਲੀ ਗਈ ਬੰਦੇ ਕਹਿੰਦੇ।
ਕਿੰਨਾ ਦੁੱਧ ਦੱਸਿਆ ਪਹਿਲਣ ਦਾ? ਬਾਰਾਂ ਤੋਂ ਬਾਹਰੇ ਪਾ ਦੂ ਤੇਰਾਂ ਚੌਦਾਂ, ਕਿਉਂਕਿ ਆਪਾਂ ਦੋ ਕੁ ਕਿੱਲੋ ਹੀ ਵਧਾ ਲਾ, ਕਿਉਂਕਿ ਪਸ਼ੂ ਦੋ ਕੀ ਅੱਪ ਕਰਦਾ ਜ਼ਿਆਦੇ ਹਨਾ, ਦੋ ਤੋਂ ਤਿੰਨ ਕਿੱਲੋ।
ਹਾਂਜੀ ਵੀਰੇ। ਹਾਂ, ਆਰਾਮ ਨਾਲ ਪਾ ਦੂ ਵੀਰੇ, ਚੌਦਾਂ ਕਿਲੋ ਤਾਂ ਪਾਈ ਦੂ ਆਰਾਮ ਨਾਲ। ਹਾਂ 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 ਚੌਦਾਂ ਕਿਲੋ ਤਾਂ ਵੀਰੇ ਆਰਾਮ ਨਾਲ ਦੇ ਦੂ ਝੋਟੀ, ਜਿਹੜੇ ਹਿਸਾਬ ਨਾਲ ਆਰਡਰ ਬਣਾਉਂਦੀ ਆਉਂਦੀ ਹੈ।
ਠੀਕ ਹੈ ਗੱਲ ਆ। ਪਹਿਲਣ ਦਾ ਰਿਕਾਰਡ ਬਾਈ ਕਹਿੰਦਾ ਬਾਰਾਂ ਕਿੱਲੋ ਦਾ ਆ ਗਿਆ। ਤੇ ਝੋਟੀਆਂ ਤੁਹਾਨੂੰ ਸ਼ੁਰੂ 'ਚ ਹੀ ਦੱਸਿਆ ਸੀ ਵੀ ਤਿੰਨੀ ਗੱਭਣ ਦਿਖਾਊਂ, ਪਰ ਝੋਟੀਆਂ ਚੰਗੀਆਂ ਨੇ।
ਹਾਂਜੀ ਹਾਂਜੀ।
ਇੱਥੋਂ ਬਾਡੀ ਚੈੱਕ ਕਰ ਸਕਦੇ ਹੋ, ਥਣ ਲੇਵਾ ਤੇ ਬਾਕੀ ਉੱਤੋਂ ਚੜਾਈ ਸ਼ਾਨਦਾਰ ਰੱਖਦੀ ਆ, ਸੋਹਣੀ ਚੜਾਈ ਚ ਆ ਗਈ। ਤੇ ਇਹਦਾ ਕੀ ਰੇਟ ਰਹੂਗਾ ਬਾਈ?
ਇਹਦਾ ਵੀ ਵੀਰੇ ਮੁੱਲ ਤਾਂ ਡੇਢ ਕਰਦੇ, ਇੱਕ ਪੰਤਾਲੀ ਦੇ ਦਾਂਗੇ ਵੀ।
ਇਹ ਵੀ ਇੱਕ ਪੰਤਾਲੀ ਦੀ ਤੇ ਉਹ ਵੀ ਇੱਕ ਪੰਤਾਲੀ ਦੀ।
ਹਾਂਜੀ ਵੀਰੇ,
ਜੇ ਕਿਸੇ ਨੇ ਇਹ ਕਹਿ ਲਈਏ ਦੋਏ ਤਿੰਨੇ ਲੈਣੀਆਂ ਹੋਈਆਂ, ਠੀਕ ਆ ਗੱਲ।
ਉਹ ਨਾ ਉਦੋਂ ਦਾ ਕਰ ਲਾਂਗੇ ਵੀਰੇ।
ਆਹ ਤਾਂ ਬਾਹਲੀ ਵੱਡੀ ਲੱਗਦੀ ਆ ਯਾਰ।
ਹਾਂਜੀ, ਦੂਜਾ ਸੂਆ ਇਹ।
ਦੂਜਾ ਸੂਆ ਧੋਰ ਚੋਬਰਾ ਖੋਲ ਗਿਆ ਤਾਂ ਜਹਾਜ਼ ਵਾਲਾ ਕੰਮ ਹੀ ਆ ਨਾ, ਲੰਬੀ ਲੰਬੀ ਵਾਲੀ ਆ।
ਹਾਂ ਹਾਂ ਵੀਰੇ, ਬਸ ਕੱਚੀ ਕੱਚੀ ਹੈ ਝੋਟੀ ਇਹ।
ਠੀਕ ਆ। ਤੇ ਸਿੰਗੀ ਸਿੰਗੀ ਸੁੰਗੀ ਵਾਲੀ ਅਸਲ ਲੱਗੀ ਆ ਨਾ। ਇਹ ਕਰੀ ਕਰੀ ਫੇਸ ਉਰਲੇ ਬੰਨੇ, ਇਹ ਇੱਥੋਂ ਕਰਾ ਦੀ ਜਾਂ ਇੱਕ ਸਿੰਗੀ ਸੁੰਗੀ ਦਾ ਇਹ ਕੰਮ ਹੀ ਆ ਵੀ ਧੇਲਾ ਨਹੀਂ ਟੱਪਦਾ ਵਿੱਚ ਦੀ।
ਹਾਂਜੀ, ਜਮਾ ਵੀਰੇ ਬੰਦ।
ਦਿਨ ਕਿੰਨੇ ਕੱਢੂਗੀ?
ਦਿਨ ਇਹ ਵੀ ਵੀਰੇ ਦਸ ਤੋਂ ਪੰਦਰਾਂ ਦਿਨ ਕੱਢ ਜੂਗੀ ਆਰਾਮ ਨਾਲ।
ਆ ਇਹਦਾ ਕੱਢ ਦੂ ਯਾਰ ਪੰਦਰਾਂ ਦੇ ਲਗਭਗ ਆ ਨਾ।
ਹਾਂ, ਪੰਦਰਾਂ ਤੋਂ ਉੱਪਰ ਉੱਪਰ ਹੀ ਕੱਢ ਜੂ ਦਿਨ ਇਹ।
ਉਹ ਕੱਦ ਮੈਂ ਕਹੂੰਗਾ ਫੁੱਲ ਵੱਡਾ ਨਾ।
ਹਾਂ, ਕੱਦ ਫੁੱਲ।
ਦੰਦੋਂ ਤਾਂ ਨਹੀਂ ਕਰੀ ਚੈੱਕ ਕਿਵੇਂ ਆ?
ਦੰਦੋਂ ਨਹੀਂ ਚੈੱਕ ਕਰੀ ਵੀਰੇ।
ਆ ਹੋ ਸਕਦਾ ਵੀ ਦੰਦਾਂ 'ਚ ਹੀ ਹੋਵੇ ਨਾ, ਨੱਬੇ ਪਰਸੈਂਟ ਤਾਂ ਦੰਦਾਂ 'ਚ ਹੀ ਹੋ ਸਕਦੀ ਆ, ਕਿਉਂਕਿ ਵੱਡੀ ਫੁੱਲ ਆ ਗਈ ਆ।
ਹੋ ਦੰਦਾਂ 'ਚ ਹੀ ਹੋਊਗੀ ਝੋਟੀ ਤਾਂ। ਹਾਂ, ਦੰਦਾਂ 'ਚ ਹੀ ਹੈ ਝੋਟੀ ਤਾਂ, ਪਰ ਆਪਾਂ ਨੂੰ ਕਨਫਰਮ ਨਹੀਂ ਹੈਗਾ ਕਿਹੜੀ ਹੈ।
ਦਿਨ ਜ਼ਰੂਰ ਕੱਢਦੀ ਆ, ਦਿਨ ਬਾਈ ਕਹਿੰਦਾ ਕੱਢ ਦੂਗੀ ਪੰਦਰਾਂ ਦੇ ਲਗਭਗ। ਸਿੰਗੀ ਮੈਂ ਇਹ ਕਹੂੰਗਾ ਜਮਾ ਬੰਦ ਆ। ਸੰਦੀਪ ਉੱਥੇ ਘੁਮਾ ਕੇ ਰੋਕ ਲਈ, ਉਰਲੇ ਪਾਸੇ ਫੇਸ ਕਰ ਲਈ ਇਹਦਾ। ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ, ਇਹ ਇੱਥੇ ਇੱਥੇ ਰੋਕ ਲਾ, ਇੱਥੋਂ ਮਾਰਦੀ ਲੱਭੀ ਕੈਮਰਾ। ਸਿੰਗੀ ਸੁੰਗੀ ਜਮਾਂ ਬੰਦ ਸਿੰਗ 'ਚ ਤੇ ਲੰਬੀ ਲੰਬੀ ਵੀ ਫੁੱਲ। ਕੇਰਾਂ ਹੋਰ ਲੈ ਚੱਲ ਇਹਨੂੰ। ਤੇ ਦਿਨ ਜ਼ਰੂਰ ਕੱਢਦੀ ਆ ਪੰਦਰਾਂ ਦੇ ਲਗਭਗ। ਤੇ ਬਾਕੀ ਫੀਚਰ ਤਾਂ ਇਹਦੇ ਲੱਗਦੇ ਆ ਵੀ ਚੰਗੇ ਦੁੱਧ ਵਾਲੀ ਆ। ਕਿੰਨਾ ਕਿੰਨਾ ਕੁ ਦੁੱਧ ਪਾਇਆ ਨੇ?
ਚੰਗੇ ਦੁੱਧ ਵਾਲੀ ਹੈ ਵੀਰੇ। ਦੁੱਧ ਇਹਨੇ ਪਹਿਲਾਂ ਨੇ ਪਾਇਆ ਤੇਰਾਂ ਤੋਂ ਪਲੱਸ ਪਲੱਸ ਤੇਰਾਂ ਚੌਦਾਂ ਤੇਰਾਂ ਚੌਦਾਂ।
ਤੇਰਾਂ ਚੌਦਾਂ ਕਿੱਲੋ।
ਹਾਂ, ਐਗਤੀ ਤਾਂ ਪੰਦਰਾਂ ਤੋਂ ਪੰਦਰਾਂ ਤੋਂ ਉੱਪਰ ਉੱਪਰ ਚੱਲੂ, ਸੋਲਾਂ ਦੀ ਉਮੀਦ ਹੈ ਇਹ ਤੋਂ।
ਕਮਾਲ ਕਮਾਲ ਆ ਸੰਦੀਪ। ਠੀਕ ਆ ਗੱਲ ਆ, ਪੰਦਰਾਂ ਤੋਂ ਪਲੱਸ ਚੱਲੂ ਬਾਈ ਕਹਿੰਦਾ।
ਹਾਂ ਹਾਂ ਹਾਂ
ਤੇ ਦੇਖਣ ਨੂੰ ਐ ਲੱਗਦੀ ਆ ਸਿੰਗੀ ਸੁੰਗੀ ਯਾਰ ਜਿਵੇਂ ਪਹਿਲਣੇ ਹੁੰਦੀ ਆ ਨਾ, ਜਿਹੜੇ ਹਿਸਾਬ ਨਾਲ ਵੱਡੀ ਬੁੱਢੀ ਆ।
ਹਾਂ ਹੈਗੀ ਦੂਜਾ ਸੂਆ ਪਰ।
ਠੀਕ ਆ ਗੱਲ।
ਹਾਂਜੀ,
ਕਿੰਨੇ ਪੈਸੇ ਇਹਦੇ ਅੱਜ?
ਇਹਦਾ ਹੀ ਵੀਰੇ ਮੁੱਲ ਤਾਂ ਡੇਢ ਕਰਦੇ ਆ, ਇੱਕ ਪੰਤਾਲੀ ਦੀ ਇਹ ਵੀ ਅੱਜ ਦੇ ਦਾਂਗੇ।
ਇੱਕੇ ਰੇਟ ਆ ਤਿੰਨਾਂ ਦਾ।
ਇੱਕੇ ਰੇਟ ਆ ਤਿੰਨਾਂ ਦਾ, ਇੱਕ ਪੰਤਾਲੀ ਪੰਤਾਲੀ।
ਆ ਲੈ ਲੱਭੀ ਤਿੰਨਾਂ ਦੇ ਘੁਮਾ ਦੀ ਕੈਮਰਾ। ਬਾਈ ਕਹਿੰਦਾ ਤਿੰਨਾਂ ਦਾ ਇੱਕ ਰੇਟ ਹੀ ਆ, ਜਿਹੜੀ ਮਰਜ਼ੀ ਪਸੰਦ ਕਰ ਲਓ ਤਿੰਨਾਂ ਚੋਂ।
ਹਾਂ ਹਾਂ
ਜੇ ਕੋਈ ਸੱਜਣ ਕੋਈ ਦੋ ਲੈ ਜਾਂਦਾ ਜੋੜੇ ਚੋਂ, ਜੋੜੇ ਚੋਂ ਮਾਨਤਾਨ ਕਰ ਦਾਂਗੇ, ਜਾਂ ਕਹਿ ਲਈਏ ਕੋਈ ਭਰਾ ਤਿੰਨੇ ਲੈ ਕੇ ਜਾਂਦਾ।
ਉਦਾਂ ਦਾ ਕਰ ਦਾਂਗੇ ਵੀਰੇ, ਕਰ ਦਾਂਗੇ ਵੀਰੇ, ਕੋਈ ਨਾ ਕਰ ਦਾਂਗੇ ਵੀਰੇ ਉਦਾਂ ਦਾ।
ਠੀਕ ਆ ਗੱਲ। ਨੰਬਰ ਬੋਲ ਦਿਓ ਜੀ।
ਨੰਬਰ ਸਤੱਤਰ ਦਸ ਸਤੱਤਰ ਤਰਾਨਵੇਂ ਇਕਾਨਵੇਂ।
ਇੱਕ ਤਾਂ ਸੱਜਣ ਉਹ ਦਿਖਾਤੀ ਫੁੱਲ ਵੱਡੀ, ਤੇ ਇੱਕ ਕੱਟੀ ਆਹ ਦਿਖਾਤੀ ਛਿੱਗੀ, ਤੇ ਇੱਕ ਤੁਹਾਨੂੰ ਆਹ ਬੂਰੀ ਦਾ ਦਿਖਾਤਾ ਕਹਿ ਲਈਏ ਤੋਹਫਾ ਪੀਸ, ਚੌਗੀ ਆ ਗਈ ਦੰਦੋਂ। ਤਿੰਨ ਝੋਟੀਆਂ ਦਿਖਾਤੀਆਂ ਬਾਈ ਕੋਲੋਂ, ਪਿੰਡ ਕਾਨੇ ਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ।